Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਗੱਲ ਕਰਦੇ ਹਾਂ Punjab ਦੇ ਮੌਸਮ ਦੀ। Punjab ਦੇ ਵਿੱਚ ਮਾਨਸੂਨ ਦੀ ਸਥਿਤੀ ਤੇ ਪਾ ਲੈਂਦੇ ਹਾਂ ਇੱਕ ਨਜ਼ਰ। ਸੂਬੇ ਦੇ ਸਾਰੇ ਤੇਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਨੇ ਕਹਿਰ ਮਚਾਇਆ ਹੋਇਆ ਹੈ, ਪਰ ਹੁਣ Punjab ਦੇ ਵਿੱਚ ਬਾਰਿਸ਼ ਰੁਕੀ ਹੋਈ ਨਜ਼ਰ ਆ ਰਹੀ ਹੈ। Punjab ਦੇ ਵਿੱਚ ਕਈ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਬਰਸਾਤ ਜ਼ਰੂਰ ਹੋ ਰਹੀ ਹੈ, ਪਰ ਭਾਰੀ ਬਰਸਾਤ ਨੂੰ ਲੈ ਕੇ ਕਿਤੇ ਵੀ ਅਲਰਟ ਨਹੀਂ ਹੈ। ਉਧਰ ਉੱਚੇ ਪਹਾੜੀ ਖੇਤਰਾਂ ਦੇ ਵਿੱਚ ਜਿਨ੍ਹਾਂ 'ਚੋਂ ਪਾਣੀ Punjab ਦੇ ਡੈਮਾਂ ਦੇ ਵਿੱਚ ਆਉਂਦਾ ਹੈ, ਉੱਥੇ ਵੀ ਬਰਸਾਤ ਘਟਣ ਦੀ ਗੱਲ ਸਾਹਮਣੇ ਆਈ ਹੈ। ਬਰਸਾਤ ਜਿਹੜੀ ਹੈ ਉਹ ਮੱਧਮ ਤੋਂ ਹਲਕੀ ਬਰਸਾਤ ਹੈ ਜਿਹੜੀ ਪਹਾੜੀ ਇਲਾਕਿਆਂ ਦੇ ਵਿੱਚ ਵੀ ਪੈ ਰਹੀ ਹੈ, ਉੱਥੇ ਵੀ ਭਾਰੀ ਬਰਸਾਤ ਦਰਜ ਨਹੀਂ ਕੀਤੀ ਜਾ ਰਹੀ। ਗੱਲ ਕਰੀਏ ਸਤਲੁਜ ਤੇ ਘੱਗਰ ਦਰਿਆ ਅਜੇ ਵੀ ਉਫਾਨ ਤੇ ਨੇ, ਕਿਉਂਕਿ ਪਾਣੀ ਇਹਨਾਂ ਦੋਵਾਂ ਦਰਿਆਵਾਂ ਦੇ ਵਿੱਚ ਰਿਲੀਜ਼ ਕੀਤਾ ਗਿਆ। ਗੱਲ ਕਰੀਏ ਭਾਖੜਾ ਡੈਮ ਦੀ, ਭਾਖੜੇ ਡੈਮ ਤੋਂ ਜੋ ਪਾਣੀ ਰਿਲੀਜ਼ ਕੀਤਾ ਗਿਆ ਉਹ ਪੂਰੀ ਤਰ੍ਹਾਂ ਦੇ ਨਾਲ ਅੱਗੇ ਨਹੀਂ ਗਿਆ, ਇਸ ਕਰਕੇ ਸਤਲੁਜ ਦਰਿਆ ਦੇ ਵਿੱਚ ਵੀ ਹਾਲੇ ਤੱਕ ਉਫਾਨ ਕਾਇਮ ਹੈ, ਹਾਲੇ ਤੱਕ ਪਾਣੀ ਹੈ ਜਿਹੜਾ ਉਸ ਦਾ ਖਤਰਾ ਬਣਿਆ ਹੋਇਆ ਹੈ। ਸੋ ਉਧਰੋਂ ਬਰਸਾਤ ਘਟ ਗਈ ਹੈ, ਇਹ ਚੰਗੀ ਖਬਰ ਹੈ, ਕਿਉਂਕਿ ਬਰਸਾਤ ਜੇਕਰ ਜ਼ਿਆਦਾ ਤੇਜ਼ ਅਤੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਜ਼ਿਆਦਾ ਬਰਸਾਤ ਹੁੰਦੀ ਹੈ ਤਾਂ ਇੱਕ ਵਾਰ ਫਿਰ ਤੋਂ ਪਾਣੀ ਦਾ ਪੱਧਰ ਵਧਣ ਦਾ ਖਤਰਾ ਪੈਦਾ ਹੋ ਸਕਦਾ। ਪਰ ਫਿਲਹਾਲ ਰਾਹਤ ਵਾਲੀ ਖਬਰ ਇਹ ਹੈ ਕਿ Punjab ਦੇ ਵਿੱਚ ਕਿਤੇ ਵੀ ਭਾਰੀ ਮੀਂਹ ਨੂੰ ਲੈ ਕੇ ਅਲਰਟ ਨਹੀਂ ਹੈ, ਨਾ ਹੀ ਹਿਮਾਚਲ ਪ੍ਰਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵਿਆਪਕ ਪੱਧਰ ਤੇ ਅਲਰਟ ਜਾਰੀ ਕੀਤਾ ਗਿਆ। ਸਤਲੁਜ ਤੇ ਘੱਗਰ ਦਰਿਆ ਇਸ ਵੇਲੇ ਜ਼ਰੂਰ ਉਫਾਨ ਤੇ ਨੇ, ਪਰ ਪਾਣੀ ਦਾ ਪੱਧਰ ਲਗਾਤਾਰ ਘਟ ਰਿਹਾ। ਉਧਰ ਬਿਆਸ ਦਰਿਆ ਨੇ ਕਈ ਖੇਤਰਾਂ ਦੇ ਵਿੱਚ ਮਾਰ ਕੀਤੀ ਸੀ, ਉੱਥੇ ਵੀ ਪਾਣੀ ਦਾ ਪੱਧਰ ਹੈ ਜਿਹੜਾ ਉਹ ਘਟਣਾ ਸ਼ੁਰੂ ਹੋ ਗਿਆ। ਪਾਣੀ ਦਾ ਪੱਧਰ ਘਟਣ ਤੋਂ ਬਾਅਦ ਹੁਣ ਨੁਕਸਾਨ ਦਾ ਅੰਦਾਜ਼ਾ ਜਿਹੜਾ ਉਹ ਲਗਾਇਆ ਜਾ ਸਕੇਗਾ। ਫਿਲਹਾਲ Punjab ਦੇ ਵਿੱਚ ਭਾਰੀ ਬਰਸਾਤ ਨੂੰ ਲੈ ਕੇ ਕੋਈ ਅਲਰਟ ਨਹੀਂ ਹੈ। ਅੱਠ ਸਤੰਬਰ ਤੱਕ ਮੌਸਮ ਆਮ ਵਰਗਾ ਰਹਿਣ ਦੀ ਪੇਸ਼ਨਗੋਈ ਕੀਤੀ ਗਈ ਹੈ। ਹਾਲਾਂਕਿ ਇਸ ਸਮੇਂ ਦੇ ਦੌਰਾਨ ਹਲਕੀ ਤੋਂ ਦਰਮਿਆਨੀ ਬਰਸਾਤ ਕਿਤੇ-ਕਿਤੇ ਹੁੰਦੀ ਰਹੇਗੀ, ਪਰ ਭਾਰੀ ਬਰਸਾਤ ਦਾ ਕੋਈ ਵੀ ਖਦਸ਼ਾ ਜਾਂ ਪੇਸ਼ਨਗੋਈ ਮੌਸਮ ਵਿਭਾਗ ਦੇ ਵੱਲੋਂ ਨਹੀਂ ਕੀਤੀ ਗਈ। ਨੌਂ ਸਤੰਬਰ ਨੂੰ ਇੱਕ ਵਾਰ ਫਿਰ ਤੋਂ ਪੱਛਮੀ ਗੜਬੜੀ Punjab ਦੇ ਵਿੱਚ ਐਕਟਿਵ ਹੋ ਸਕਦੀ ਹੈ। ਸੋ ਨੌਂ ਸਤੰਬਰ ਜਾਂ ਉਸ ਤੋਂ ਬਾਅਦ ਭਾਰੀ ਬਰਸਾਤ ਹੋ ਸਕਦੀ ਹੈ, ਪਰ ਉਸ ਤੋਂ ਪਹਿਲਾਂ ਭਾਰੀ ਬਰਸਾਤ ਦਾ ਕੋਈ ਵੀ ਅਲਰਟ ਮੌਸਮ ਵਿਭਾਗ ਦੇ ਵੱਲੋਂ ਨਹੀਂ ਜਾਰੀ ਕੀਤਾ ਗਿਆ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਲੋਕ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ, ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ Punjab ਦੇ ਵਿੱਚ ਸਥਿਤੀਆਂ ਦਾ ਜਾਇਜ਼ਾ ਲੈ ਰਹੇ ਨੇ, Punjab ਦੇ ਦੌਰੇ ਤੇ ਨੇ। ਇਸ ਸਾਲ Punjab ਦੇ ਵਿੱਚ ਰਾਵੀ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਹੋਇਆ। ਪਠਾਨਕੋਟ ਤੇ ਗੁਰਦਾਸਪੁਰ ਜ਼ਿਲ੍ਹਿਆਂ ਦੇ ਵਿੱਚ ਵੱਡਾ ਨੁਕਸਾਨ ਦੇਖਣ ਨੂੰ ਮਿਲਿਆ। ਕਈ ਪਿੰਡਾਂ ਦੇ ਪਿੰਡ ਹੜ੍ਹ ਦੇ ਵਿੱਚ ਘਿਰੇ ਹੋਏ ਨੇ, ਪਰ ਹੁਣ ਇਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਰਾਵੀ ਦਰਿਆ ਨੇ ਵੀ ਨੁਕਸਾਨ ਕੀਤਾ ਸੀ, ਉੱਥੇ ਪਾਣੀ ਘਟਣਾ ਸ਼ੁਰੂ ਹੋ ਗਿਆ। ਪਾਣੀ ਘਟਣ ਤੋਂ ਬਾਅਦ ਜਿਹੜੀ ਤਸਵੀਰ ਸਾਹਮਣੇ ਆਈ ਹੈ, ਉਹ ਤਸਵੀਰ ਦੇ ਵਿੱਚ ਹੜ੍ਹਾਂ ਤੋਂ ਬਾਅਦ ਦੀਆਂ ਸਥਿਤੀਆਂ ਦੇ ਨਾਲ ਨਜਿੱਠਣ ਦੇ ਲਈ ਵੀ ਲੋਕਾਂ ਨੂੰ ਵੱਡਾ ਸੰਘਰਸ਼ ਕਰਨਾ ਪੈ ਸਕਦਾ, ਕਿਉਂਕਿ ਘਰਾਂ ਦੇ ਵਿੱਚ ਪਾਣੀ ਦੀ ਰੇਤ ਜਮ੍ਹਾਂ ਹੋ ਗਈ ਹੈ, ਗਾਰ ਜਮ੍ਹਾਂ ਹੋ ਗਿਆ ਹੈ। ਫਸਲਾਂ ਜਿਹੜੀਆਂ ਨੇ ਉਹ ਤਬਾਹ ਹੋ ਚੁੱਕੀਆਂ ਨੇ ਕਿਉਂਕਿ ਰੇਤ ਹੇਠ ਫਸਲ ਦੱਬ ਚੁੱਕੀ ਹੈ। ਕਈ ਘਰਾਂ ਦੀ ਹਾਲਤ ਬਹੁਤ ਤਰਸਯੋਗ ਹੈ, ਕੰਧਾਂ ਨੂੰ ਤਰੇੜਾਂ ਆ ਗਈਆਂ ਨੇ ਤੇ ਕਈ ਛੱਤਾਂ ਵੀ ਢਹਿ ਗਈਆਂ ਨੇ। ਕਈ ਲੋਕਾਂ ਦੇ ਜਿਹੜੇ ਪਸ਼ੂ ਨੇ ਉਹਨਾਂ ਦੀ ਬਰਬਾਦੀ ਹੋਈ ਹੈ, ਪਸ਼ੂ ਵੀ ਹੜ੍ਹ ਗਏ ਨੇ, ਕਈਆਂ ਦੇ ਪਸ਼ੂਆਂ ਦੀ ਮੌਤ ਵੀ ਹੋਈ ਹੈ। ਸੋ ਵੱਡੇ ਪੱਧਰ ਤੇ ਆਰਥਿਕ ਸੱਟ ਪੰਜਾਬੀਆਂ ਨੂੰ ਵੱਜੀ ਹੈ ਤੇ ਹੁਣ ਹੜ੍ਹਾਂ ਦੇ ਘਟਣ ਤੋਂ ਬਾਅਦ ਜ਼ਰੂਰ ਇਸ ਗੱਲ ਦਾ ਅੰਦਾਜ਼ਾ ਲਗਾਇਆ ਜਾਵੇਗਾ ਕਿ ਕਿੰਨਾ ਕੁ ਨੁਕਸਾਨ Punjab ਦਾ ਇਹਨਾਂ ਹੜ੍ਹਾਂ ਨੇ ਕਰ ਦਿੱਤਾ ਹੈ। ਤੇ ਜ਼ਰੂਰ ਸਰਕਾਰ ਤੋਂ ਵੀ ਲੋਕਾਂ ਨੂੰ ਉਮੀਦ ਹੈ ਕਿ ਜ਼ਰੂਰ ਇਸ ਹੋਏ ਨੁਕਸਾਨ ਦੇ ਨੂੰ ਦੇਖਦਿਆਂ ਕੇਂਦਰ ਸਰਕਾਰ ਵੱਲੋਂ Punjab ਦੇ ਨੁਕਸਾਨ ਨੂੰ ਦੇਖਦਿਆਂ ਖਾਸ ਮੁਆਵਜ਼ਾ ਮੁਆਵਜ਼ਾ Punjab ਦੇ ਲਈ ਰਾਹਤ ਪੈਕੇਜ ਹੈ ਜਿਹੜਾ ਜਾਰੀ ਕੀਤਾ ਜਾਵੇਗਾ। ਸੂਬਾ ਸਰਕਾਰ ਵੀ ਜ਼ਰੂਰ ਸਾਡੇ ਗਰੀਬ ਪਰਿਵਾਰਾਂ ਦੀ, ਕਿਸਾਨਾਂ ਦੀ ਬਾਂਹ ਫੜੇਗੀ ਜਿਨ੍ਹਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ। ਪਰ ਫਿਲਹਾਲ ਭਾਰੀ ਮੀਂਹ ਨੂੰ ਲੈ ਕੇ ਕੋਈ ਅਲਰਟ ਨਹੀਂ ਹੈ। ਸਤਲੁਜ ਦਾ ਪਾਣੀ ਹੈ ਜਿਹੜਾ ਹਾਲੇ ਵੀ ਖਤਰਨਾਕ ਪੱਧਰ ਤੇ ਬਣਿਆ ਹੋਇਆ। ਉਧਰ ਘੱਗਰ ਦਰਿਆ ਵੀ ਉਫਾਨ ਤੇ ਹੈ। ਬਿਆਸ ਦਰਿਆ ਦੇ ਵਿੱਚ ਪਾਣੀ ਜ਼ਰੂਰ ਘੱਟ ਹੋਇਆ, ਪਰ ਚੰਗੀ ਗੱਲ ਰਹੇਗੀ ਜੇਕਰ ਅਗਲੇ ਤਿੰਨ ਚਾਰ ਦਿਨ ਕਿਤੇ ਵੀ ਭਾਰੀ ਬਰਸਾਤ ਨਾ ਹੋਵੇ ਤਾਂ ਹੜ੍ਹ ਦਾ ਖਤਰਾ, ਹੋਰ ਪਾਣੀ ਦਾ ਖਤਰਾ ਜ਼ਰੂਰ ਟਲੇਗਾ।